ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਹਰ ਰੋਜ਼ ਨਵੀਆਂ ਮੁਹਿੰਮਾਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ ਤੇ ਜਿੱਥੇ ਆਪਰੇਸ਼ਨ ਕਾਸੋ ਦੇ ਤਹਿਤ ਬੀਤੇ ਦਿਨੀ ਪੰਜਾਬ ਪੁਲਿਸ ਵੱਲੋਂ ਸਰਚ ਅਭਿਆਨ ਕੀਤਾ ਗਿਆ, ਤਾਂ ਉੱਥੇ ਹੀ ਥਾਣਾ ਮਲੋਟ ਦੀ ਥਾਣਾ ਮੁਖੀ ਨੇ ਇੱਕ ਵੱਖਰੇ ਅੰਦਾਜ਼ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਸਿਵਲ ਡਰੈਸ ਦੇ ਵਿੱਚ ਖੁਦ ਹੀ ਗ੍ਰਾਹਕ ਬਣ ਕੇ ਇੱਕ ਔਰਤ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਮਲੋਟ ਦਾ ਛੱਜ ਘੜੀਆ ਮੁਹੱਲਾ ਨਸ਼ਿਆਂ ਦੇ ਮਾਮਲੇ ਵਿੱਚ ਕਾਫੀ ਬਦਨਾਮ ਹੈ ਤੇ ਥਾਣਾ ਮੁਖੀ ਵੱਲੋਂ ਸਿਵਲ ਵਰਦੀ ਵਿੱਚ ਜਾ ਕੇ ਖੁਦ ਨਸ਼ਾ ਔਰਤਾਂ ਤੋਂ ਖਰੀਦਿਆ ਗਿਆ ਤੇ ਦੋ ਔਰਤਾਂ ਵਿੱਚੋਂ ਇੱਕ ਔਰਤ ਉਹਨਾਂ ਦੇ ਹੱਥ ਲੱਗ ਗਈ, ਜਦਕਿ ਦੂਸਰੀ ਔਰਤ ਭੱਜਣ ਦੇ ਵਿੱਚ ਕਾਮਯਾਬ ਹੋ ਗਈ।
ਅਸੀਂ ਅੱਜ ਜਿੰਨੇ ਵੀ ਸਾਡੇ ਹੌਟ ਸਪੌਟ ਏਰੀਆਜ਼ ਸੀਗੇ ਸ਼ਹਿਰ ਦੇ ਵਿੱਚ, ਉਹਨਾਂ ਕਈ ਥਾਵਾਂ ਦੇ ਉੱਤੇ ਰੇਡ ਕੀਤੀ ਹੈ। ਜਿਵੇਂ ਮੇਨ ਇੱਥੇ ਛੱਜ ਘੜਿਆਂ ਦਾ ਮੁਹੱਲਾ ਵੱਜਦਾ, ਲਾਈਨੋਂ ਪਾਰ ਬੁਰਜਾਂ ਦਾ ਫਾਟਕ ਜਿਹੜਾ ਹੈਗਾ, ਉੱਥੇ ਸੁਣਿਆ ਹੈ ਵੀ ਕਾਫੀ ਜ਼ਿਆਦਾ ਜਿਹੜੇ ਐਡਿਕਟਡ ਨੇ ਉਹ ਆਉਂਦੇ ਨੇ ਇੱਥੋਂ ਲੈਣ। ਇੱਥੇ ਲੇਡੀਜ਼ ਜਿਹੜਾ ਜ਼ਿਆਦਾ ਕੰਮ ਕਰਦੀ, ਜਿੰਨੀ ਕੁ ਸਾਡੇ ਕੋਲ ਸ਼ਿਕਾਇਤ ਸੀਗੀ ਕਿ ਕਿਉਂਕਿ ਲੇਡੀਜ਼ ਨੂੰ ਚੈੱਕ ਕਰਨਾ ਔਖਾ ਏ ਔਰ ਜਿਹੜਾ ਲੇਡੀਜ਼ ਹੈ ਇਹਨਾਂ 'ਤੇ ਸ਼ੱਕ ਨਹੀਂ ਕੀਤਾ ਜਾਂਦਾ, ਫਿਰ ਇਹ ਅੱਗੋਂ ਬੱਚਿਆਂ ਨੂੰ ਵੀ ਕਈ ਵਾਰ ਯੂਜ਼ ਕਰ ਲੈਂਦੇ ਨੇ ਸਪਲਾਈ ਦੇਣ ਵਾਸਤੇ। ਇਹਨਾਂ ਦੀ ਗਲੀ ਦੇ ਵਿੱਚ ਸਵੇਰੇ ਸਰਚ ਵੀ ਕੀਤੀ, ਉਹ ਜਿੰਨੇ ਸ਼ੱਕੀ ਘਰ ਸੀ ਉਹ ਵੀ ਸਰਚ ਕੀਤੇ ਔਰ ਇਹ ਇੱਥੋਂ ਤੱਕ ਕੰਮ ਵੱਧ ਗਿਆ ਵੀ ਇਹ ਜਿਹੜੇ ਲੇਡੀਜ਼ ਇਹਨਾਂ 'ਤੇ ਕੋਈ ਸ਼ੱਕ ਨਹੀਂ ਕਰਦਾ, ਇਹ ਸ਼ਰੇਆਮ ਹੀ ਗਲੀਆਂ 'ਚ ਬੈਠ ਕੇ ਕਈ ਵਾਰੀ ਵੇਚ ਦਿੰਦੇ ਨੇ।
ਕਿਵੇਂ ਟਰੈਪ ਤੁਸੀਂ ਲਾਇਆ? ਸਿਵਲ ਵਰਦੀ, ਤੁਸੀਂ ਖੁਦ ਬਾਈਕ ਲੈ ਕੇ ਇੱਥੇ ਪਹੁੰਚੇ, ਟਰੈਪ ਕਿਵੇਂ ਲਾਇਆ?
ਟਰੈਪ ਇਹ ਸੀਗਾ, ਸਾਨੂੰ ਕਿਸੇ ਮੁਖਬਰ ਦੀ ਮੁਖਬਰੀ 'ਤੇ ਸੀਗੀ, ਸਾਨੂੰ ਪਤਾ ਤਾਂ ਹੈ ਸੀ ਵੀ ਇੱਥੇ ਇਹ ਕਰਦੇ ਹੈਗੇ ਆ, ਪਰੰਤੂ ਜਦੋਂ ਇਹ ਪੁਲਿਸ ਵਰਦੀ 'ਚ ਆਈ ਹੈ ਨਾ, ਇਹ ਦੂਰੋਂ ਦੇਖ ਲੈਂਦੇ ਨੇ ਔਰ ਇਹ ਆਪਣਾ ਸਭ ਕੁਛ ਖਤਮ, ਕੁਛ ਵੀ ਨਹੀਂ ਮਿਲਦਾ। ਅੱਜ ਮੈਂ ਸਿਵਲ ਕੱਪੜਿਆਂ 'ਚ ਆਏ ਔਰ ਆ ਕੇ ਇਹਨਾਂ ਨੂੰ ਪੈਸੇ ਦਿੱਤੇ ਅਤੇ ਪਰਚੇਜ਼ ਕਰ ਲਿਆ। ਇਹਨਾਂ ਨੇ ਮਤਲਬ ਸ਼ੱਕ ਵੀ ਨਹੀਂ ਜ਼ਾਹਰ ਕੀਤਾ ਕਿਉਂਕਿ ਮੇਰੀ ਪੋਸਟਿੰਗ ਹੁਣੇ ਹੁਣੇ ਹੋਈ ਹੈ, ਇਹਨਾਂ ਨੇ ਮੈਨੂੰ ਦੇਖਿਆ ਹੀ ਨਹੀਂ ਸੀ। ਇਹਨਾਂ ਨੂੰ ਸੇਲ ਕਰਾ ਲਿਆ, ਜਿਹੜੇ ਹੱਥ ਵਿੱਚ ਲਿਫਾਫਾ ਹੀ ਸੀਗਾ ਉਹਦੇ ਵਿੱਚੋਂ ਉਹਨੇ ਦੋ ਬਾਊਚ ਕੱਢ ਕੇ ਦੇ ਦਿੱਤੇ, ਬਾਕੀ ਜਿਹੜਾ ਉਹਨਾਂ ਕੋਲੇ ਸੀ। ਪਰ ਉਹ ਲੇਡੀਜ਼ ਦੋ ਸੀਗੀਆਂ ਮੌਕੇ 'ਤੇ, ਮੈਂ ਜਦੋਂ ਇੱਕ ਨੂੰ ਕੈਚ ਕਰਿਆ ਤਾਂ ਦੂਸਰੀ ਜਿਹੜੀ ਸੀਗੀ ਉਹ ਭੱਜ ਨਿਕਲੀ, ਉਹ ਬਚਣ 'ਚ ਕਾਮਯਾਬ ਹੋ ਗਈ।
ਪਹਿਲਾਂ ਵੀ ਬੈਕਗ੍ਰਾਉਂਡ ਕ੍ਰਿਮੀਨਲ ਰਿਹਾ ਇਹਨਾਂ ਦਾ, ਕੋਈ ਐਫ ਆਈ ਆਰ ਦਰਜ ਨੇ ਪਹਿਲਾਂ ਦੇ ਖਿਲਾਫ?
ਹਾਂ, ਇਹਨਾਂ 'ਤੇ ਜਿਹੜੀ ਲੇਡੀ ਕਾਬੂ ਹੋਈ ਇਹਦੇ 'ਤੇ ਵੀ ਪਹਿਲਾਂ ਦੋ ਪਰਚੇ ਐਨ ਡੀ ਦੇ ਹੈਗੇ ਆ ਔਰ ਇਹਦੀ ਫੈਮਿਲੀ ਮੈਂਬਰਸ ਹੋਰ ਵੀ ਜਿਹੜੇ ਹੈਗੇ ਨੇ ਐਨ ਡੀ ਵਿੱਚ ਅੰਦਰ ਹੈਗੇ ਆ।
ਲੋਕ।
Jagbani ਟੀਵੀ ਲਈ ਈ ਐਚ ਢੁੱਡੀ ਦੀ ਰਿਪੋਰਟ।